ਪੰਜਾਬ 'ਚ ਬੈਠੇ ਕੁਝ ਲੋਕ ਵਿਦੇਸ਼ਾਂ 'ਚ ਗਏ ਮੁੰਡੇ ਕੁੜੀਆਂ ਨੂੰ ਜਿੰਨਾ ਮਰਜ਼ੀ ਭੰਡੀ ਜਾਣ, ਪਰ ਜਦੋਂ ਪੰਜਾਬ ਨੂੰ ਕੋਈ ਮਦਦ ਦੀ ਲੋੜ ਪੈਂਦੀ ਹੈ ਤਾਂ ਇਹ ਵਿਦੇਸ਼ੀ ਹਿੱਕ ਤਾਣ ਕੇ ਆਪਣੇ ਪੰਜਾਬ ਨਾਲ ਆ ਖੜ੍ਹਦੇ ਹਨ। ਹੁਣ ਕੈਨੇਡਾ ਤੋਂ ਖਬਰ ਸਾਹਮਣੇ ਆ ਰਹੀ ਹੈ ਕਿ ਚੌਵੀ ਘੰਟਿਆਂ ਤੋਂ ਵੀ ਘੱਟ ਸਮੇਂ ਵਿੱਚ ਪੰਜਾਬ ਹੜ੍ਹ ਪੀੜਤਾਂ ਲਈ ਡੇਢ ਮਿਲੀਅਨ ਡਾਲਰ ਤੋਂ ਵੀ ਜ਼ਿਆਦਾ ਦਾ ਫੰਡ ਇਕੱਠਾ ਹੋ ਗਿਆ। ਕੈਨੇਡਾ ਦੇ ਰੈੱਡ ਐਫ ਐਮ ਵਾਲਿਆਂ ਨੇ ਹੜ੍ਹ ਪੀੜਤਾਂ ਲਈ ਫੰਡ ਇਕੱਠਾ ਕਰਨ ਦੀ ਜਦੋਂ ਅਨਾਉਂਸਮੈਂਟ ਕੀਤੀ ਤਾਂ ਦਿੱਤੇ ਗਏ ਅਕਾਊਂਟ ਨੰਬਰਾਂ ਵਿੱਚ ਪੰਜਾਬੀਆਂ ਨੇ ਚੌਵੀ ਘੰਟਿਆਂ ਤੋਂ ਵੀ ਘੱਟ ਸਮੇਂ ਵਿੱਚ ਡਾਲਰ ਹੀ ਡਾਲਰ ਕਰ ਦਿੱਤੇ, ਜਿਸ ਉੱਪਰ ਰੈੱਡ ਐਫ ਐਮ ਦੇ ਸੀ ਈ ਓ ਨੂੰ ਵੀ ਸਾਹਮਣੇ ਆ ਕੇ ਜਾਣਕਾਰੀ ਦੇਣੀ ਪਈ ਕਿ ਸਾਨੂੰ ਵੈਨਕੂਵਰ ਵਿੱਚੋਂ ਇੱਕ ਮਿਲੀਅਨ ਛੇ ਹਜ਼ਾਰ ਡਾਲਰ ਤੇ ਕੈਲਗਰੀ ਵਿੱਚੋਂ ਚਾਰ ਲੱਖ ਸੱਠ ਹਜ਼ਾਰ ਡਾਲਰ ਇਕੱਠੇ ਹੋਏ ਹਨ ਤੇ ਇਹ ਗਿਣਤੀ ਅਜੇ ਵੀ ਰੁਕ ਨਹੀਂ ਰਹੀ।
ਇੱਕ ਮਿਲੀਅਨ ਡਾਲਰ ਛੇ ਹਜ਼ਾਰ ਤਿੰਨ ਸੌ ਤੀਹ। ਸੋ ਇਹ ਬਹੁਤ ਵੱਡਾ ਅਮਾਉਂਟ ਆ। ਹਮੇਸ਼ਾ ਦੀ ਤਰ੍ਹਾਂ ਡੋਨਰ ਡੋਨੇਸ਼ਨ ਬਾਅਦ ਚ ਵੀ ਆਉਂਦੀ ਆ। ਸੇਫ ਟੂ ਸੇ ਵੀ ਕੈਲਗਰੀ ਤੇ ਵੈਨਕੂਵਰ ਦਾ ਇੱਕ ਪੁਆਇੰਟ ਪੰਜ ਮਿਲੀਅਨ ਡਾਲਰ ਹੋ ਜਾਊਗਾ ਪੂਰਾ।